Rajveer Jawanda ਵੀਰ ਦੇ ਸਸਕਾਰ ਤੇ ਕੁਝ ਲੋਕਾਂ ਨੇ ਬਹੁਤ ਹੀ ਮਾੜੀ ਹਰਕਤ ਕੀਤੀ ਹੈ। ਡੇਢ ਸੌ ਤੋਂ ਵੀ ਵੱਧ ਮੋਬਾਈਲ ਫੋਨ ਤੇ ਲੱਖਾਂ ਰੁਪਇਆਂ ਦੀ ਚੋਰੀ ਹੋਈ ਹੈ। ਗਗਨ ਕੋਕਰੀ ਤੇ ਸਿਮਰਨਜੋਤ ਮੱਕੜ ਨੇ ਇੱਕ ਪੋਸਟ ਪਾ ਕੇ ਇਹ ਕਨਫਰਮ ਕੀਤਾ ਹੈ। ਇਹ ਜੋ ਡੇਢ ਸੌ ਫੋਨ ਤੇ ਦੋ ਢਾਈ ਲੱਖ ਰੁਪਏ ਜੋ ਚੋਰੀ ਹੋਏ ਨੇ, ਇਹ ਉਹਨਾਂ ਲੋਕਾਂ ਨੇ ਕਨਫਰਮ ਕੀਤਾ ਜਿਹੜੇ ਕਿ ਲੋਕ ਉਹਨਾਂ ਨੂੰ ਜਾਣਦੇ ਸੀ। ਚੋਰੀ ਤਾਂ ਚਾਲੀ ਪੰਜਾਹ ਲੱਖ ਤੋਂ ਵੀ ਉੱਤੇ ਦੀ ਹੋਈ ਹੈ। ਚੋਰ ਤਾਂ ਪੱਖੇ ਤੱਕ ਚੋਰੀ ਕਰਕੇ ਲੈ ਗਏ। ਜਵੰਦੇ ਵੀਰ ਦੇ ਸਸਕਾਰ ਤੇ ਜੋ ਇਹ ਚੋਰੀ ਹੋਈ ਹੈ, ਇਹ ਕੋਈ ਇੱਕ ਬੰਦੇ ਦਾ ਕੰਮ ਨਹੀਂ, ਇਹ ਤਾਂ ਆਰਗੇਨਾਈਜ਼ਡ ਕ੍ਰਾਈਮ ਹੈ। ਪੱਚੀ ਤੋਂ ਤੀਹ ਲੋਕ ਪੂਰੀ ਪਲੈਨਿੰਗ ਕਰਕੇ ਆਏ ਹੋਏ ਸੀ। ਉਹਨਾਂ ਨੂੰ ਪਤਾ ਸੀ ਕਿ ਸਸਕਾਰ ਤੇ ਬਹੁਤ ਵੱਡੀ ਗਿਣਤੀ ਵਿੱਚ ਲੋਕ ਆਉਣਗੇ ਤੇ ਉਹ ਦੁਖੀ ਤੇ ਇਮੋਸ਼ਨਲ ਵੀ ਹੋਣਗੇ, ਜਿਨ੍ਹਾਂ ਵਿੱਚ ਗਗਨ ਕੋਕਰੀ, ਜਸਵੀਰ ਜੱਸੀ, ਪਿੰਕੀ ਧਾਲੀਵਾਲ ਤੇ ਪਤਾ ਨਹੀਂ ਹੋਰ ਕਿੰਨੇ ਮਿਊਜ਼ਿਕ ਡਾਇਰੈਕਟਰ ਤੇ ਪ੍ਰੋਡਿਊਸਰ, ਜਿਨ੍ਹਾਂ ਦੇ ਫੋਨ ਚੋਰੀ ਹੋ ਗਏ ਤੇ ਜੇਬਾਂ ਵੀ ਖਾਲੀ ਕਰਤੀਆਂ। ਤੁਸੀਂ ਸੋਚ ਸਕਦੇ ਹੋ ਕਿ ਉਹਨਾਂ ਦੇ ਫੋਨ ਦੇ ਵਿੱਚ ਕਿੰਨਾ ਇੰਪੋਰਟੈਂਟ ਡਾਟਾ ਹੋਊਗਾ। ਉਹਨਾਂ ਦਾ ਮਿਊਜ਼ਿਕ ਹੋ ਸਕਦਾ ਹੈ, ਗਾਣਾ ਹੋ ਸਕਦਾ ਹੈ ਤੇ ਪਰਸਨਲ ਡਾਟਾ ਵੀ ਹੋ ਸਕਦਾ ਹੈ। ਹੁਣ ਗੌਰ ਕਰਨ ਵਾਲੀ ਗੱਲ ਤਾਂ ਇਹ ਹੈ, ਉੱਥੇ ਚਾਰ ਜ਼ਿਲ੍ਹਿਆਂ ਦੀ ਪੁਲਿਸ ਸੀ, ਵੀ ਵੀ ਆਈ ਪੀ ਬੰਦੇ ਸੀ ਤੇ ਸੀ ਐਮ ਸਾਹਿਬ ਆਪ ਵੀ ਉੱਥੇ ਸੀ। ਇੰਨੀ ਜ਼ਿਆਦਾ ਸਿਕਿਉਰਿਟੀ ਹੋਣ ਦੇ ਬਾਵਜੂਦ ਵੀ ਇੰਨੀ ਵੱਡੀ ਚੋਰੀ ਕਿਵੇਂ ਹੋ ਗਈ? ਬੜੇ ਦੁੱਖ ਦੀ ਗੱਲ ਹੈ ਕਿ ਲੋਕਾਂ ਦੀ ਮਾਨਸਿਕਤਾ ਦੇਖੋ ਕਿੱਦਾਂ ਦੀ ਹੋ ਗਈ ਹੈ। ਕਿਸੇ ਦੇ ਸਸਕਾਰ ਤੇ ਵੀ ਇਹੋ ਜਿਹਾ ਕੰਮ ਹੋਣ ਲੱਗ ਗਿਆ। ਤੁਸੀਂ ਵੀ ਜਦੋਂ ਕਿਸੇ ਪਬਲਿਕ ਇਵੈਂਟ ਤੇ ਜਾਓ ਤਾਂ ਆਪਣਾ ਧਿਆਨ ਆਪ ਰੱਖੋ।